ਹਾਂਜੀ, welcome to all of ਦੀ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਜੇਕਰ ਤੁਹਾਡੇ ਤੱਕ ਆਵਾਜ਼ ਆਉਣੀ ਸਟਾਰਟ ਹੋ ਗਈ, ਇੱਕ ਵਾਰੀ ਕਮੈਂਟ ਕਰਕੇ ਦੱਸੋ ਵੀ, ਤਾਂ ਕਿ ਆਪਾਂ ਕਲਾਸ ਨੂੰ ਸ਼ੁਰੂ ਕਰੀਏ। ਚੈਨਲ ਤੇ ਨਵੇਂ ਆ ਵੀ ਸਬਸਕ੍ਰਾਈਬ ਕਰ ਲਓ, ਪੁਰਾਣੇ ਹੈਗੇ ਲਾਈਕ ਸ਼ੇਅਰ ਕਮੈਂਟ ਕਰੋ। ਇਹ ਕਲਾਸ ਵੀ ਡੇਲੀ ਚੱਲਦੀ ਹੈਗੀ, ਕਿੰਨੇ ਵਜੇ ਚੱਲਦੀ ਹੈਗੀ ਤੁਹਾਨੂੰ ਪਤਾ ਹੋਣਾ ਚਾਹੀਦਾ। ਹਾਂ, ਜਲਦੀ ਜੁੜ ਜਾਓ ਵੀ। ਆਵਾਜ਼ ਕਲੀਅਰ ਹੈਗੀ ਆ, ਕਮੈਂਟ ਕਰਕੇ ਦੱਸ ਦਿਓ ਤਾਂ ਕਿ ਆਪਾਂ ਕਲਾਸ ਨੂੰ ਸ਼ੁਰੂ ਕਰੀਏ। 1 ਸੈਕਿੰਡ ਵੇਟ ਬਸ ਵੀ। ਹਾਂ, ਦੱਸ ਦਿਓ ਵੀ ਜਲਦੀ ਜਲਦੀ, ਆਵਾਜ਼ ਆ ਰਹੀ ਹੈ ਤੁਹਾਡੇ ਤੱਕ? ਬੜੀ ਸਪੀਡ ਨਾਲ ਜਿਹੜੀ ਆਪਾਂ ਕਲਾਸ ਚਲਾਣੀ ਹੈ, ਇਹ ਨਹੀਂ ਕਿ ਕਲਾਸ ਵੀ ਸਲੋ ਮੋਸ਼ਨ ਚੱਲੇਗੀ, ਸਲੋ ਮੋਸ਼ਨ ਨਹੀਂ ਚੱਲੇਗੀ, ਬਹੁਤ ਸਪੀਡ ਨਾਲ ਕਲਾਸ ਅਪ ਕਰਾਂਗੇ, ਠੀਕ ਹੈ ਵੀ। ਆਵਾਜ਼ ਕਲੀਅਰ ਆ ਰਹੀ ਹੈ, ਬਿਲਕੁਲ ਸਹੀ ਚੱਲ ਰਿਹਾ ਨਾ ਸਭ ਕੁਝ? ਹਾਂ, ਆਵਾਜ਼ ਤੁਹਾਡੇ ਤੱਕ ਬਿਲਕੁਲ ਸਹੀ ਆ ਰਹੀ ਹੈ। ਇੱਕ ਸੈਕਿੰਡ ਵੀ। ਹਾਂ ਵੀ, ਬਿਲਕੁਲ ਬਹੁਤ ਵਧੀਆ ਸਮੂਥਲੀ ਕਲਾਸ ਚੱਲ ਰਹੀ ਹੈਗੀ ਆ। ਚਲੋ, ਕਮੈਂਟ ਤੁਹਾਡੇ ਸ਼ੋ ਹੋ ਰਿਹਾ, ਕੌਣ ਕੌਣ ਆ ਚੁੱਕੇ ਆ ਵੀ? ਠੀਕ ਹੈ ਵੀ, ਚਲੋ ਸਟਾਰਟ ਕਰੀਏ ਵੀ। ਹਾਂ, ਗੁੱਡ ਈਵਨਿੰਗ ਵੀ ਜਿੰਨੇ ਆਏ ਹੋ ਤੁਸੀਂ, ਬਲਜਿੰਦਰ ਕੌਰ, ਹਰਲੀਨ, ਦਵਿੰਦਰ, ਹਾਂ ਓਕੇ ਵੀ, ਜਿਹੜੇ ਵੀ ਤੁਸੀਂ ਪਹੁੰਚ ਚੁੱਕੇ ਹੋ ਮੋਸਟ welcome ਹੈਗਾ। ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ, ਉਸ ਤੋਂ ਪਹਿਲਾਂ ਦੱਸਦੀ ਵੀ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ ਜੁਆਇਨ ਕਰੋ, WhatsApp group ਨਹੀਂ ਜੁਆਇਨ ਕੀਤਾ ਜੁਆਇਨ ਕਰੋ। ਇਹਨਾਂ ਨੂੰ ਜੁਆਇਨ ਕਰਨ ਦਾ ਬਹੁਤ ਸੌਖਾ ਤਰੀਕਾ ਹੈ, ਕੁਝ ਵੀ ਨਹੀਂ ਕਰਨਾ ਵੀ ਤੁਸੀਂ। ਨੰਬਰ ਹੋਊਗਾ 87 31 752, ਇਸ ਨੰਬਰ ਤੇ ਕੀ ਕਰਨਾ ਹੈਗਾ, ਆਪਣਾ ਨਾਮ ਲਿਖ ਕੇ, ਸਬਜੈਕਟ ਲਿਖ ਕੇ, ਡਿਸਟ੍ਰਿਕਟ ਲਿਖ ਕੇ, ਜੈਂਡਰ ਲਿਖ ਕੇ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ WhatsApp group ਦੇ ਵਿੱਚ ਕੀ ਕਰ ਲਿਆ, ਐਡ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਵੀ ਜੇਕਰ ਤੁਸੀਂ ਟੈਲੀਗ੍ਰਾਮ ਨਾਲ ਨਹੀਂ ਜੁੜੇ ਤਾਂ ਟੈਲੀਗ੍ਰਾਮ ਚੈਨਲ ਦਾ ਜਿਹੜਾ ਲਿੰਕ ਤੁਹਾਨੂੰ ਮਿਲ ਜਾਣਾ, ਉਸ ਨਾਲ ਵੀ ਜੁੜ ਸਕਦੇ ਹੋ। ਨਾਮ, ਸਬਜੈਕਟ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ ਦੇ ਵਿੱਚ ਜੋੜ ਲਿਆ ਜਾਏਗਾ। ਪਹਿਲਾ ਪ੍ਰਸ਼ਨ ਕਰਨ ਤੋਂ ਪਹਿਲਾਂ ਦੱਸਦੀ ਵੀ ਇਹ ਆਪਣੇ ਕੋਰਸ ਵਗੈਰਾ ਹੈਗੇ ਆ, ਬਿਲਕੁਲ 2025 ਦੇ ਲਈ ਜਿਹੜੇ ਨਵੇਂ ਕੋਰਸ ਲਾਂਚ ਹੋ ਚੁੱਕੇ ਆ, ਠੀਕ ਹੈ। 2025 ਐਗਜ਼ਾਮ ਦੇ ਲਈ ਵੀ ਨਵੇਂ ਕੋਰਸ ਲਾਂਚ ਹੋ ਚੁੱਕੇ ਆ, 2025 ਐਗਜ਼ਾਮ ਦੇ ਲਈ ਵੀ ਬਿਲਕੁਲ ਵੀ ਨਿਊ ਕੋਰਸ ਲਾਂਚ ਹੋ ਚੁੱਕੇ ਆ। ਇਹ ਕੋਰਸ ਤੁਹਾਡੇ ਸਾਹਮਣੇ ਹੈਗੇ ਆ, ਠੀਕ ਹੈ। ਪਹਿਲਾ ਪ੍ਰਸ਼ਨ ਵੀ ਆਪਣਾ ਟੌਪਿਕ ਲਈ ਜੀਨ ਪਿਆਜੇ। ਜੀਨ ਪਿਆਜੇ ਨਾਲ ਸੰਬੰਧਿਤ ਹੀ ਆਪਾਂ ਪ੍ਰਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿੰਨੇ ਵੀ ਆਪਾਂ ਪ੍ਰਸ਼ਨ ਕਰ ਰਹੇ ਹਾਂ ਉਹ ਸਾਰੇ ਜੀਨ ਪਿਆਜੇ ਨਾਲ ਸੰਬੰਧਿਤ ਹੀ ਕਰ ਰਹੇ ਹਾਂ। ਪਹਿਲਾਂ ਆਪਾਂ ਜੀਨ ਪਿਆਜੇ ਨਾਲ ਹੀ ਸੰਬੰਧਿਤ ਤਿੰਨ ਲੈਕਚਰ ਕਰ ਚੁੱਕੇ ਹਾਂ, ਅੱਜ ਫਿਰ ਆਪਣਾ ਚੌਥਾ ਲੈਕਚਰ ਜੀਨ ਪਿਆਜੇ ਤੇ ਹੀ ਰਹੂਗਾ। ਚੌਥਾ ਲੈਕਚਰ ਆਪਣਾ ਕਿਤੇ ਰਹੂਗਾ ਵੀ? ਜੀਨ ਪਿਆਜੇ ਤੇ ਹੀ ਰਹੂਗਾ, ਠੀਕ ਹੈ ਵੀ। ਲੈਕਚਰ ਨੰਬਰ 4 ਇਹ ਵੀ ਆਪਣਾ ਜੀਨ ਪਿਆਜੇ ਤੇ ਹੀ ਰਹਿਣਾ। ਜਲਦੀ ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਰਹੂਗਾ ਫਸਟ ਆਨਸਰ ਵੀ। ਫਿਲਹਾਲ ਤੁਹਾਡਾ ਆਨਸਰ ਨਹੀਂ ਆਇਆ, ਜੇ ਨਹੀਂ ਆਇਆ ਤਾਂ ਕੋਈ ਗੱਲ ਨਹੀਂ, ਕਰ ਲੈਨੇ ਆ ਵੀ। ਆਨਸਰ ਇਹ ਆਊਗਾ ਸੈਂਸਰੀ ਮੋਟਰ ਵੀ। ਕਿਹੜੇ ਪੜਾਅ ਵਿੱਚ ਸੈਂਸਰੀ ਅਨੁਭਵ ਅਤੇ ਮੋਟਰ ਕਿਰਿਆਵਾਂ ਰਾਹੀਂ ਸਿੱਖਣਾ ਸੰਬੰਧਿਤ ਹੁੰਦਾ ਹੈ? Sensory experience and motor action, motor action ਵਾਲੇ ਵੀ ਕਿਰਿਆਵਾਂ, ਠੀਕ ਹੈ, ਗਤੀਵਿਧੀਆਂ ਹੁੰਦਾ, ਮੋਟਰ ਦਾ ਮਤਲਬ ਗਤੀਵਿਧੀਆਂ। ਬਿਲਕੁਲ ਵੀ ਜਿਹੜੇ ਆਨਸਰ ਤੁਸੀਂ ਕਰ ਰਹੇ ਹੋ ਓਕੇ ਆ। ਨੈਕਸਟ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ।
ਅਗਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ ਵੀ, ਕਰੋ। ਪਿਆਜੇ ਦੇ ਸਿਧਾਂਤ ਦੀ ਕਿਹੜੀ ਸੀਮਾ ਹੈ? ਪਿਆਜੇ ਦੇ ਸਿਧਾਂਤ ਦੀ ਕਿਹੜੀ ਸੀਮਾ ਹੈ? ਨੈਕਸਟ ਪ੍ਰਸ਼ਨ ਦਾ ਆਨਸਰ ਕਰੋ ਵੀ। ਟੈਲੀਗ੍ਰਾਮ ਚੈਨਲ ਲਿੰਕ ਡਿਸਕ੍ਰਿਪਸ਼ਨ ਦਿੱਤਾ ਹੋਇਆ, ਇੱਥੋਂ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ। ਪਿਆਜੇ ਦੇ ਸਿਧਾਂਤ ਦੀ ਕਿਹੜੀ ਸੀਮਾ ਹੈ? ਪ੍ਰਸ਼ਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਸਮਾਜਿਕ ਤੇ ਸੱਭਿਆਚਾਰਕ ਪ੍ਰਭਾਵਾਂ ਨੂੰ ਨਜ਼ਰਅੰਦਾਜ਼ ਕਰਦਾ ਹੈ, ਸਿਰਫ ਬਾਲਗਾਂ ਦੇ ਧਿਆਨ ਕੇਂਦਰਿਤ ਕਰਦਾ ਹੈ, ਸਿਰਫ ਤਾਂ ਇਹ ਤਾਂ ਆਨਸਰ ਨਹੀਂ ਬਣੂਗਾ। ਸਿੱਖਣ ਦੀ ਕਦਾਚਿਤ ਵੀ ਵਿਆਖਿਆ ਨਹੀਂ ਕਰਦਾ, ਕਦੇ ਕਦੇ ਵੀ ਵਿਆਖਿਆ ਨਹੀਂ ਕਰਦਾ, ਔਰ ਸਿਰਫ ਜਾਨਵਰਾਂ ਨੂੰ ਲਾਗੂ ਕਰਦਾ ਹੈ ਵੀ। ਕਰੋ ਆਨਸਰ ਵੀ ਜਲਦੀ ਜਲਦੀ, ਬਹੁਤ ਸੋਹਣਾ ਪ੍ਰਸ਼ਨ ਹੈ। ਪ੍ਰਸ਼ਨ ਨੰਬਰ 2 ਤੇ ਪਹੁੰਚੇ ਹਾਂ। 2 ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਕਿੰਨੇ ਜਣੇ ਤੁਸੀਂ ਵਾਚ ਕਰ ਰਹੇ ਹੋ ਵੀ? ਜਲਦੀ ਜਲਦੀ ਪ੍ਰਸ਼ਨ ਨੰਬਰ 2 ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹਾਂ, ਵਾਚ ਕਿੰਨੇ ਕਰ ਰਹੇ ਹੋ? ਫਿਲਹਾਲ ਮੇਰੇ ਕੋਲ ਸ਼ੋ ਨਹੀਂ ਹੋ ਰਿਹਾ। ਪ੍ਰਸ਼ਨ ਨੰਬਰ 2 ਦਾ ਆਨਸਰ ਕਰੋ ਜਲਦੀ ਜਲਦੀ, ਕੀ ਰਹਿਣਾ? 2 ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਹੋਣਾ ਜਲਦੀ। ਜਿੰਨਾ ਰਾਈਟ ਆਨਸਰ ਤੁਹਾਡਾ ਹੋਊਗਾ, ਇਹ ਆਨਸਰ ਹੋਊਗਾ, ਸਮਾਜਿਕ ਤੇ ਸੱਭਿਆਚਾਰਕ ਪ੍ਰਭਾਵਾਂ ਨੂੰ ਨਜ਼ਰਅੰਦਾਜ਼ ਕਰਦਾ ਹੈ, ਇਸ ਦੀ ਸੀਮਾ ਵੀ। ਠੀਕ ਹੈ, ਬਿਲਕੁਲ ਵੀ ਹਾਂ, ਆਨਸਰ ਤੁਹਾਡਾ ਇਹ ਬਿਲਕੁਲ ਸਹੀ ਹੋਊਗਾ। ਇੰਗਲਿਸ਼ ਵੀ ਪੜ੍ਹ ਲਿਓ। Which of the following is a limitation of the Piaget is theory? Answer ਬਿਲਕੁਲ ਤੁਹਾਡਾ ਵੀ ਇਹ ਆਊਗਾ। ਨੈਕਸਟ, ਬਹੁਤ ਸੋਹਣਾ ਪ੍ਰਸ਼ਨ। ਨੈਕਸਟ ਵੀ ਅਗਲਾ ਪ੍ਰਸ਼ਨ ਨੰਬਰ 2 ਤੁਹਾਡੀ 3 ਆ ਗਿਆ ਵੀ। 3 ਨੰਬਰ ਤੁਹਾਡੀ ਸਕਰੀਨ ਤੇ ਆ ਚੁੱਕੀ ਹੈ। 3 ਨੰਬਰ ਪ੍ਰਸ਼ਨ ਦਾ ਆਨਸਰ ਕਰੋ, ਕੀ ਰਹਿਣਾ? ਪ੍ਰਸ਼ਨ ਨੰਬਰ 3 ਦਾ ਆਨਸਰ ਕਰੋ ਵੀ ਕੀ ਹੋਣਾ। ਜਲਦੀ ਜਲਦੀ ਵੀ 3 ਨੰਬਰ ਪ੍ਰਸ਼ਨ ਦਾ ਆਨਸਰ ਕਰੋ, ਕੀ ਰਹੇਗਾ 3 ਨੰਬਰ ਪ੍ਰਸ਼ਨ? 15 ਜਣੇ ਵਾਚ ਕਰ ਰਹੇ ਹੋ ਵੀ 3 ਨੰਬਰ ਪ੍ਰਸ਼ਨ ਦਾ ਆਨਸਰ ਕਰੋ, ਪਰ ਤੁਹਾਡੇ ਕਮੈਂਟਸ ਨਹੀਂ ਆ ਰਹੇ ਮੈਨੂੰ। ਕਮੈਂਟਸ ਦੀ ਜਿਹੜੀ ਤੁਹਾਡੀ ਵੇਟ ਹੈਗੀ ਆ, ਕਮੈਂਟ ਪਤਾ ਨਹੀਂ ਕਿਉਂ ਨਹੀਂ ਸ਼ੋ ਹੋ ਰਹੇ ਤੁਹਾਡੇ। ਤਾਂ ਜਲਦੀ ਜਲਦੀ ਕਮੈਂਟ ਕਰੋ ਵੀ। 15 ਜਣੇ ਵਾਚ ਕਰਿਓ, 9 ਜਣੇ ਲਾਈਕ ਕੀਤਾ, ਬਰਾਬਰ ਖਿੱਚ ਕੇ ਆਨਸਰ ਕਰੋ ਵੀ। ਪ੍ਰਸ਼ਨ ਨੰਬਰ 3 ਤੇ ਪਹੁੰਚੇ ਆਪਾਂ, 3 ਨੰਬਰ ਪ੍ਰਸ਼ਨ ਤੇ ਪਹੁੰਚੇ ਆ ਵੀ। 3 ਦਾ ਆਨਸਰ ਕਰਨਾ। 3 ਨੰਬਰ ਪ੍ਰਸ਼ਨ ਦਾ ਆਨਸਰ ਕੀ ਰਹੂਗਾ? ਜਲਦੀ ਜਲਦੀ ਕਰਨ ਦੀ ਕੋਸ਼ਿਸ਼ ਕਰੋ। ਪ੍ਰਸ਼ਨ ਨੰਬਰ 3 ਦਾ ਆਨਸਰ ਜਲਦੀ ਵੀ। ਸੀਰੀਅਲ ਨੰਬਰ ਪਾ ਕੇ ਆਨਸਰ ਕਰਨਾ ਤੁਸੀਂ, ਸੀਰੀਅਲ ਨੰਬਰ ਪਾ ਕੇ ਆਨਸਰ ਕਰਨਾ, ਠੀਕ ਹੈ? ਸੀਰੀਅਲ ਨੰਬਰ ਪਾ ਕੇ ਹੀ ਆਨਸਰ ਕਰਨਾ, ਫਿਰ ਵਧੀਆ ਗੱਲ ਬਣੇਗੀ। ਸੋ ਆਨਸਰ ਕੀ ਰਹੇਗਾ ਵੀ? ਕੰਜ਼ਰਵੇਸ਼ਨ ਦਾ ਕੀ ਮਤਲਬ ਹੈ ਵੀ ਇੱਥੇ? ਕੀ ਮਤਲਬ ਹੈ? ਜੀਨ ਪਿਆਜੇ ਦੇ ਅਨੁਸਾਰ ਇਹ ਵੀ ਕਹਿੰਦੇ ਇਹ ਸਮਝਣਾ ਕਿ ਆਕਾਰ ਜਾਂ ਰੂਪ ਬਦਲਣ ਦੇ ਬਾਵਜੂਦ ਮਾਤਰਾ ਇੱਕੋ ਰਹਿੰਦੀ ਹੈ, ਸਰੋਤਾਂ ਨੂੰ ਬਚਾਉਣਾ, ਸੇਵਿੰਗ ਦਾ ਰਿਸੋਰਸ, ਪੁਰਾਣੀ ਜਾਣਕਾਰੀ ਭੁੱਲ ਜਾਣਾ ਜਾਂ ਨਵੀਆਂ ਹੁਨਰਾਂ ਨੂੰ ਸਿੱਖਣਾ ਵੀ। ਕਰੋ ਜਲਦੀ। 3 ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ। 3 ਨੰਬਰ ਪ੍ਰਸ਼ਨ ਦਾ ਆਨਸਰ ਕੀ ਰਹਿਣਾ? ਜਲਦੀ ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। 3 ਨੰਬਰ ਪ੍ਰਸ਼ਨ ਦਾ ਆਨਸਰ। ਸਿਰਫ 10 ਜਣੇ ਹੀ ਵਾਚ ਕਰ ਰਹੇ ਹੋ, ਚਲੋ ਕੋਈ ਗੱਲ ਨਹੀਂ ਵੀ 10 ਜਿਹੜੇ ਵਾਚ ਕਰ ਰਹੇ ਹੋ ਤਾਂ ਜਲਦੀ ਜਲਦੀ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਵੀ। ਸੋ ਆਨਸਰ ਤੁਹਾਡਾ ਕੀ ਹੋਣਾ ਵੀ? ਆਨਸਰ ਤੁਹਾਡਾ ਇਹ ਆਊਗਾ ਵੀ ਇਹ ਸਮਝਣਾ ਕਿ ਆਕਾਰ ਜਾਂ ਰੂਪ ਬਦਲਣ ਦੇ ਬਾਵਜੂਦ ਮਾਤਰਾ ਇੱਕੋ ਰਹਿੰਦੀ ਹੈ, ਕੰਜ਼ਰਵੇਸ਼ਨ ਦਾ ਮਤਲਬ ਹੀ ਹੋਊਗਾ। ਆਨਸਰ ਤੁਹਾਡਾ ਵੀ ਇਹ ਬਿਲਕੁਲ ਰਾਈਟ ਹੋਏਗਾ ਵੀ, ਇਹ ਆਨਸਰ ਬਿਲਕੁਲ ਰਾਈਟ। ਨੈਕਸਟ, ਪਿਆਜੇ ਦੇ ਡਿਸਟੈਂਟ੍ਰੇਸ਼ਨ, ਡੀਸੈਂਟਰੇਸ਼ਨ ਪੁੱਛਿਆ ਵੈਸੇ, ਕੇਂਦਰੀਕਰਨ ਨੂੰ ਪੰਜਾਬੀ ਚ ਬੋਲਦੇ ਆ। ਡੀਸੈਂਟਰੇਸ਼ਨ ਦਾ ਕੀ ਅਰਥ ਹੈ ਵੀ? ਪਿਆਜੇ ਦੇ ਅਨੁਸਾਰ ਨਾ ਡੀਸੈਂਟਰੇਸ਼ਨ ਦੀ ਗੱਲ ਕਰਦਾ ਪਿਆਜੇ, ਕੇਂਦਰੀਕਰਨ ਦੀ ਜਿਹੜੇ ਸਿਧਾਂਤ ਦੀ ਗੱਲ ਕਰਦਾ, ਇਸ ਦਾ ਕੀ ਮਤਲਬ ਆ ਵੀ? ਕਹਿੰਦੇ ਸਿਰਫ ਇੱਕ ਪੱਖ ਤੇ ਧਿਆਨ ਦੇਣਾ, ਕਿਸੇ ਸਥਿਤੀ ਦੇ ਕਈ ਪੱਖਾਂ ਨੂੰ ਧਿਆਨ ਵਿੱਚ ਰਹਿਣਾ, ਹੋਰ ਦੀਆਂ ਰਾਇਆਂ ਨੂੰ ਨਜ਼ਰਅੰਦਾਜ਼ ਕਰਨਾ ਜਾਂ ਤੱਥਾਂ ਨੂੰ ਯਾਦ ਕਰਨਾ ਵੀ। ਬਹੁਤ ਸੋਹਣਾ ਪ੍ਰਸ਼ਨ, 4 ਨੰਬਰ ਪ੍ਰਸ਼ਨ ਵੀ। 4 ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਲੈ ਵੀ ਜਿਹੜੇ ਪ੍ਰਸ਼ਨ ਇਹ ਮਿਸ ਕਰ ਰਹੇ ਨਾ, ਤਾਂ ਸਮਝ ਲਓ ਵੀ ਉਹ PSTET ਹੀ ਮਿਸ ਕਰ ਰਹੇ ਨੇ। ਜਿਹੜੇ ਇਹ ਪ੍ਰਸ਼ਨਾਂ ਨੂੰ, ਅੱਜ ਦੀ ਕਲਾਸ ਦੇ ਪ੍ਰਸ਼ਨਾਂ ਨੂੰ ਮਿਸ ਕਰ ਰਹੇ ਆ, ਕਹਿਣ ਦਾ ਮਤਲਬ ਉਹ ਆਪਣਾ ਐਗਜ਼ਾਮ ਮਿਸ ਕਰ ਰਹੇ ਨੇ। ਸੋ ਆਨਸਰ ਕੀ ਹੋਣਾ? ਆਨਸਰ ਤੁਹਾਡਾ ਬੀ ਹੋਣਾ ਵੀ, ਕਿਸੇ ਸਥਿਤੀ ਦੇ ਕਈ ਪੱਖਾਂ ਨੂੰ ਧਿਆਨ ਵਿੱਚ ਰੱਖਣਾ, ਠੀਕ ਹੈ। ਡੀਸੈਂਟਰੇਸ਼ਨ ਦਾ ਮਤਲਬ, ਕੇਂਦਰੀਕਰਨ ਦਾ ਮਤਲਬ ਇਹ ਹੁੰਦਾ ਕੇਂਦਰ ਵਿੱਚ ਰਹਿ ਕੇ ਸਾਰੀਆਂ ਚੀਜ਼ਾਂ ਬਾਰੇ ਸੋਚਣਾ। ਆਨਸਰ ਤੁਹਾਡਾ ਬੀ ਹੋਣਾ। ਹੇਠ ਦਿੱਤੇ ਵਿੱਚੋਂ ਕਿਹੜਾ ਐਨੀਮਿਜ਼ ਦੀ ਧਾਰਨਾ ਨੂੰ ਦਰਸਾਉਂਦਾ ਹੈ? ਐਨੀਮਿਜ਼, ਐਨੀਮਾਈਜ਼ ਬੋਲਦੇ ਇਹਨੂੰ ਵੈਸੇ, ਐਨੀਮਿਜ਼ਮ ਲਿਖਿਆ ਹੋਇਆ, ਕੋਈ ਗੱਲ ਨਹੀਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹੇਠ ਲਿਖਿਆ ਜੋ ਕਿਹੜਾ ਐਨੀਮਿਜ਼ਮ ਦੀਆਂ ਧਾਰਨਾ ਨੂੰ ਦਰਸਾਉਂਦਾ ਹੈ? ਪ੍ਰਸ਼ਨ ਦੀ ਆਨਸਰ ਕਰੋ ਜਲਦੀ ਜਲਦੀ, ਕੀ ਰਹਿਣਾ? ਜਲਦੀ ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਰਹਿਣਾ। ਹੇਠ ਲਿਖਿਆ ਵਿੱਚੋਂ ਕਿਹੜਾ ਐਨੀਮਿਜ਼ਮ ਦੀ ਧਾਰਨਾ ਨੂੰ ਦਰਸਾਉਂਦਾ ਹੈ? ਏ ਆਨਸਰ ਹੋਊਗਾ, ਬੀ ਹੋਊਗਾ, ਸੀ ਹੋਊਗਾ, ਡੀ ਹੋਊਗਾ। ਦੇਖੋ, ਮੈਂ ਤਾਂ ਸੋਚਿਆ ਸੀ ਵੀ ਟੌਪਿਕ ਵਾਈਜ਼ ਸਾਰੇ ਪ੍ਰਸ਼ਨ ਕਰਾਈਏ, ਠੀਕ ਹੈ। ਬਹੁਤ ਸਾਰੇ ਸਟੂਡੈਂਟ ਟੌਪਿਕ ਵਾਈਜ਼ ਪ੍ਰਸ਼ਨ ਦੀ ਜ਼ਰੂਰਤ ਹੁੰਦੀ ਆ, ਪਰ ਮੈਨੂੰ ਲੱਗਦਾ ਵੀ ਟੌਪਿਕ ਵਾਈਜ਼ ਪ੍ਰਸ਼ਨ ਤੁਹਾਨੂੰ ਚੰਗੇ ਨਹੀਂ ਲੱਗਦੇ ਵੀ ਇਕੱਲੇ ਇਕੱਲੇ ਟੌਪਿਕ ਤੇ ਪ੍ਰਸ਼ਨ ਕਰਵਾ ਦਈਏ, ਹਨਾ। ਤਾਂ ਕੋਈ ਗੱਲ ਨਹੀਂ, ਮੈਂ ਪੇਡ ਕੋਰਸ 'ਚ ਟੌਪਿਕ ਵਾਈਜ਼ ਪ੍ਰਸ਼ਨ ਦੇ ਦਾਂਗੇ ਤੇ ਆਪਾਂ ਨੂੰ ਫਿਰ ਇੱਥੇ ਕਰਾਉਣ ਦੀ ਜ਼ਰੂਰਤ ਨਹੀਂ। ਆਪਾਂ YouTube ਤੇ ਫ੍ਰੀ ਟੌਪਿਕ ਵਾਈਜ਼ ਪ੍ਰਸ਼ਨ ਕਰਾਉਣ ਦਾ ਆਪਾਂ ਨੂੰ ਕੀ ਫਾਇਦਾ ਹੋਇਆ ਜਦੋਂ ਤੁਸੀਂ ਜੁੜਨਾ ਨਹੀਂ? ਕੱਲ ਬਸ ਅੱਜ ਜੀਨ ਪਿਆਜੇ ਤੁਹਾਡੇ ਵਾਸਤੇ ਓਕੇ ਹੈ। ਇਹ ਤੋਂ ਬਾਅਦ ਆਪਾਂ ਜਿਹੜੇ MCQ ਮਤਲਬ ਵੀ ਮਿਕਸ ਹੁੰਦੇ ਆ, ਉਹ ਕਰਾ ਦਿਆ ਕਰਾਂਗੇ। ਨਾਲੇ ਆਪਾਂ ਕਿਉਂ ਮੱਥਾ ਮਾਰੀਏ ਨਾ, ਤੇ ਆਪਾਂ ਨੂੰ ਐਵੇਂ ਜ਼ਰੂਰਤ ਹੀ ਨਹੀਂ ਪੈਂਦੀ ਵੀ ਆਪਣੇ ਕੋਲੇ ਬਹੁਤ MCQ ਪਏ ਨੇ ਜਿਹੜੇ ਮਿਕਸਡ, ਉਹ ਕਰਾ ਦਿਆ ਕਰਾਂਗੇ। ਆਪਾਂ ਸੋਚਿਆ ਸੀ ਵੀ ਕੁਝ ਨਵਾਂ ਕਰੀਏ, ਟੌਪਿਕ ਵਾਈਜ਼ ਕਰਾਈਏ, ਸਟੂਡੈਂਟਾਂ ਨੂੰ ਪਸੰਦ ਆਊਗਾ। ਭਾਈ ਤੁਹਾਨੂੰ ਪਸੰਦ ਨਹੀਂ ਆ ਰਿਹਾ ਤੇ ਤੁਸੀਂ ਜੁੜ ਨਹੀਂ ਰਹੇ, ਟੌਪਿਕ ਵਾਈਜ਼ ਤੁਹਾਨੂੰ ਚੰਗੇ ਨਹੀਂ ਲੱਗ ਰਹੇ, ਠੀਕ ਹੈ ਵੀ ਆਪਾਂ ਕੱਲ ਤੋਂ ਕਲਾਸ ਮਿਸ ਕਰ ਦਾਂਗੇ ਇਸ ਚੀਜ਼ ਨੂੰ, ਤਾਂ ਕੱਲ ਤੋਂ ਆਪਾਂ ਮਿਕਸਡ MCQ ਦੀ ਕਲਾਸ ਹੀ ਕਰਾਂਗੇ। ਸੋ ਇਹਦਾ ਆਨਸਰ ਕੀ ਹੋਣਾ? ਆਨਸਰ ਤੁਹਾਡਾ A ਹੋਣਾ, ਬਿਲਕੁਲ A answer ਤੁਹਾਡਾ ਰਾਈਟ ਹੋਊਗਾ ਵੀ। ਜੜ ਚੀਜ਼ਾਂ ਵਿੱਚ ਭਾਵਨਾ ਹੋਣ ਤੇ ਵਿਸ਼ਵਾਸ, ਠੀਕ ਹੈ ਵੀ ਬਲੀਵਿੰਗ ਦਾ, ਹਾਂ ਬਿਲਕੁਲ ਸਹੀ ਆਨਸਰ ਤੁਹਾਡਾ A ਆਊਗਾ, ਰਾਈਟ ਹੈ। ਅਗਲਾ, ਪਿਆਜੇ ਦਾ ਮੰਨਣਾ ਸੀ ਕਿ ਗਿਆਨਾਤਮਕ ਵਿਕਾਸ ਹੈ ਵੀ। ਪਿਆਜੇ ਦੇ ਅਨੁਸਾਰ ਗਿਆਨਾਤਮਕ ਵਿਕਾਸ ਕੀ ਹੈ ਵੀ? ਜਲਦੀ ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਪਿਆਜੇ ਦੇ ਅਨੁਸਾਰ ਗਿਆਨਾਤਮਕ ਵਿਕਾਸ ਕੀ ਹੈ? ਲਗਾਤਾਰ ਤੇ ਹੌਲੀ ਹੌਲੀ, ਅਲੱਗ-ਅਲੱਗ ਪੜਾਵਾਂ ਵਾਲਾ, ਬੇਤਰਤੀਬ ਜਾਂ ਸਿਰਫ ਜਨਤਮਾਂ ਦੁਆਰਾ ਪ੍ਰਭਾਵਿਤ ਹੁੰਦਾ ਹੈ।
ਅਸਲ ਜੰਤਰਾਂ ਦੁਆਰਾ ਨਹੀਂ, ਜੈਨੇਟਿਕ। ਜੈਨੇਟਿਕ ਦਾ ਮਤਲਬ ਤੁਸੀਂ ਸਮਝਦੇ ਹੈਗੇ ਹੋ ਜੀਨਸ ਹੁੰਦਾ, ਠੀਕ ਹੈ। ਇੱਥੇ ਥੋੜਾ ਪੰਜਾਬੀ ਚ ਲਿਖਣ ਦਾ ਅਲੱਗ ਸਟਾਈਲ ਹੈ, ਪਰ ਇਹਨੂੰ ਜੀਨਸ ਬੋਲਦੇ ਆ, ਜੈਨੇਟਿਕਸ, ਠੀਕ ਹੈ। ਸੋ ਆਨਸਰ ਕੀ ਹੋਣਾ ਵੀ? A ਆਊਗਾ, B ਆਊਗਾ, C ਆਊਗਾ, D ਆਊਗਾ। ਆਨਸਰ ਤੁਹਾਡਾ ਵੀ ਇਹਦਾ B answer ਆਉਣਾ, ਅਲੱਗ-ਅਲੱਗ ਪੜਾਵਾਂ ਵਾਲਾ, ਠੀਕ ਹੈ। B answer ਤੁਹਾਡਾ ਰਾਈਟ ਹੈ। ਨੈਕਸਟ ਅਗਲਾ 7 ਨੰਬਰ ਪ੍ਰਸ਼ਨ ਵੀ, 7 ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ ਵੀ, ਆਨਸਰ ਕਰਨ ਦੀ ਕੋਸ਼ਿਸ਼ ਕਰੋ। 7 ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਰਹੇਗਾ? 7 ਨੰਬਰ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ ਵੀ, ਆਨਸਰ ਕਰੋ ਜਲਦੀ ਜਲਦੀ। ਹਾਂ, 7 ਨੰਬਰ ਦਾ ਵੀ, ਚਲੋ 7 ਆਨਸਰ ਕੀ ਹੋਣਾ ਵੀ? ਜਲਦੀ ਜਲਦੀ ਆਪਾਂ ਕਰ ਲੈਨੇ ਹਾਂ, ਕਿਉਂਕਿ ਤੁਸੀਂ ਨਹੀਂ ਜੁੜੇ ਤਾਂ ਆਪਾਂ ਆਨਸਰ ਕਰ ਲੈਨੇ ਸਿੱਧੇ ਡਾਇਰੈਕਟ, ਨੋ ਟੈਨਸ਼ਨ। ਕਿਹੜੀ ਪ੍ਰਕਿਰਿਆ ਨਵੀਂ ਜਾਣਕਾਰੀ ਨੂੰ ਮੌਜੂਦਾ ਸਕੀਮਾਂ ਵਿੱਚ ਸ਼ਾਮਲ ਕਰਨ ਨਾਲ ਸੰਬੰਧਿਤ ਹੈ ਵੀ? ਮੌਜੂਦਾ ਸਕੀਮਾਂ ਨੂੰ ਸ਼ਾਮਲ ਕਰਨ ਨਾਲ ਕਿਹੜੀ ਜਾਣਕਾਰੀ ਸੰਬੰਧਿਤ ਹੈਗੀ ਹੈ ਵੀ? ਆਨਸਰ ਤੁਹਾਡਾ ਵੀ ਅਸਿਮੀਲੇਸ਼ਨ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਅਸਿਮੀਲੇਸ਼ਨ। ਨੈਕਸਟ ਪ੍ਰਸ਼ਨ ਹੈ ਵੀ, ਪ੍ਰਸ਼ਨ ਤੁਹਾਡੀ ਸਕਰੀਨ ਤੇ 8 ਨੰਬਰ ਆ ਗਿਆ। ਕਿਹੜਾ ਪੜਾਅ ਮਾਨਸਿਕ ਆਪਰੇਸ਼ਨ ਕਰਨ ਦੀ ਅਸਮਰੱਥਾ ਨਾਲ ਸੰਬੰਧਿਤ ਹੈ ਵੀ? ਮਾਨਸਿਕ ਆਪਰੇਸ਼ਨ ਕਰਨ ਦੀ ਅਸਮਰੱਥਾ ਦੀ ਗੱਲ ਹੋ ਰਹੀ ਹੈ ਇੱਥੇ, ਤਾਂ ਕਿਹੜਾ ਪੜਾਅ ਆਊਗਾ ਵੀ? ਸੈਂਸਰੀ ਮੋਟਰ ਆਊਗਾ, ਪ੍ਰੀ ਆਪਰੇਸ਼ਨਲ ਆਊਗਾ, ਕੰਕਰੀਟ ਆਪਰੇਸ਼ਨਲ ਆਊਗਾ? ਚੱਲੀਏ, ਹਾਂ, ਪ੍ਰੀ ਆਪਰੇਸ਼ਨਲ, ਕੰਕਰੀਟ ਆਪਰੇਸ਼ਨਲ ਜਾਂ ਫਾਰਮਲ ਆਪਰੇਸ਼ਨਲ। ਸੋ ਆਨਸਰ ਤੁਹਾਡਾ ਕੀ ਹੋਣਾ? ਆਨਸਰ ਤੁਹਾਡਾ ਬੀ ਆਉਣਾ ਵੀ, ਪ੍ਰੀ ਆਪਰੇਸ਼ਨਲ। ਨੈਕਸਟ ਅਗਲਾ ਪ੍ਰਸ਼ਨ, ਸੈਂਸਰੀ ਮੋਟਰ ਪੜਾਅ ਦੀ ਸਭ ਤੋਂ ਵਧੀਆ ਵਰਣਨ ਕੀ ਹੈ ਵੀ? ਸੈਂਸਰੀ ਮੋਟਰ ਪੜਾਅ ਦਾ ਸਭ ਤੋਂ ਵਧੀਆ ਵਰਣਨ, ਇਹ ਆਨਸਰ ਆਊਗਾ ਤੁਹਾਡਾ ਗਿਆਨ ਇੰਦਰੀਆਂ ਵਾਲਾ। ਅਗਲਾ ਪ੍ਰਸ਼ਨ ਵੀ, ਕਿਹੜਾ ਪੜਾਅ ਠੋਸ ਵਸਤੂਆਂ ਬਾਰੇ ਤਰਕਸੰਗਤ ਸੋਚ ਦੇ ਵਿਕਾਸ ਨਾਲ ਜੁੜਿਆ ਹੋਇਆ ਹੈ ਵੀ? ਕਿਹੜਾ ਪੜਾਅ ਠੋਸ ਵਸਤੂਆਂ ਬਾਰੇ ਤਰਕਸੰਗਤ ਦੇ ਸੋਚ ਦੇ ਵਿਕਾਸ ਨਾਲ ਜੁੜਿਆ ਹੋਇਆ ਹੈ? ਠੋਸ ਦੇ ਨਾਲ ਗੱਲ ਵੀ ਕੰਕਰੀਟ ਆਊਗਾ ਤੁਹਾਡਾ ਆਨਸਰ ਸੀ ਬਿਲਕੁਲ ਓਕੇ ਹੋਊਗਾ, ਠੀਕ ਹੈ। ਚਲੋ, ਬਾਹਲਾ ਮੱਥਾ ਮਾਰਨ ਦੀ ਜ਼ਰੂਰਤ ਨਹੀਂ ਨਾ। ਕਹਿੰਦੇ ਪਿਆਜੇ ਦੇ ਸਿਧਾਂਤ ਦੀ ਆਲੋਚਨਾ ਕੀਤੀ ਗਈ ਹੈ ਕਿਉਂਕਿ, ਪਿਆਜੇ ਦੇ ਸਿਧਾਂਤ ਦੀ ਆਲੋਚਨਾ ਕੀਤੀ ਗਈ ਹੈ ਕਿਉਂਕਿ, ਕਿਉਂ ਉਹਦੀ ਆਲੋਚਨਾ ਕੀਤੀ ਗਈ ਹੈ? ਆਨਸਰ ਤੁਹਾਡਾ ਕੀ ਆਉਣਾ? ਆਨਸਰ ਤੁਹਾਡਾ ਵੀ ਬੀ ਆਨਸਰ ਆਊਗਾ, ਕਿਉਂਕਿ ਬੱਚਿਆਂ ਦੀਆਂ ਸਮਰੱਥਾ ਦਾ ਘੱਟ ਮੁਲਾਂਕਣ, ਇਸ ਕਰਕੇ ਉਹਦੇ ਸਿਧਾਂਤ ਦੀ ਆਲੋਚਨਾ ਹੈ। ਅਗਲਾ ਪ੍ਰਸ਼ਨ ਨੈਕਸਟ ਵੀ, ਹੇਠ ਦਿੱਤਿਆਂ ਵਿੱਚੋਂ ਕਿਹੜਾ ਅਕੋਮੋਡੇਸ਼ਨ ਦਾ ਉਦਾਹਰਨ ਹੈ ਵੀ? ਅਕੋਮੋਡੇਸ਼ਨ ਦੀ ਇਹਨਾਂ ਚੋਂ ਕਿਹੜੀ ਉਦਾਹਰਨ ਹੈਗੀ ਆ? 12 ਨੰਬਰ ਪ੍ਰਸ਼ਨ ਵੀ। ਸੋ ਆਨਸਰ ਤੁਹਾਡਾ ਇਹ ਆਊਗਾ, ਕਹਿੰਦੇ ਵੀ ਜਦੋਂ ਇੱਕ ਬੱਚਾ ਸਿੱਖਦਾ ਹੈ ਕਿ ਵੇਲ ਮੱਛੀ ਨਹੀਂ ਹੈ ਅਤੇ ਆਪਣੀ ਸਕੀਮਾ ਬਦਲ ਦਿੰਦਾ ਹੈ, ਤਾਂ ਇਸ ਦਾ ਮਤਲਬ ਕੀ ਹੋਗਾ? ਅਕੋਮੋਡੇਸ਼ਨ ਹੋ ਗਿਆ। ਆਨਸਰ ਤੁਹਾਡਾ ਇਹ ਆਊਗਾ ਵੀ, ਠੀਕ ਹੈ। ਚਲੋ ਨੈਕਸਟ ਅਗਲਾ, ਸੋਚ ਬਾਰੇ ਸੋਚਣ ਦੀ ਸਮਰੱਥਾ ਨੂੰ ਕੀ ਕਹਿੰਦੇ ਆ ਵੀ? ਸੋਚ ਬਾਰੇ ਸੋਚਣ ਦੀ ਸਮਰੱਥਾ ਨੂੰ ਕੀ ਕਹਿੰਦੇ ਆ? ਪਿਛਲੇ ਲੈਕਚਰਾਂ 'ਚ ਜ਼ੋਰ ਲਾ ਲਾ ਤੁਹਾਨੂੰ ਦੱਸਿਆ, ਸਮਝਾਇਆ। ਮੰਨ ਲਓ ਜਿਨ੍ਹਾਂ ਨੇ ਆਪਣੇ ਲੈਕਚਰ ਲਾਏ ਹੋਏ ਉਹ ਭੁੱਲ ਨਹੀਂ ਸਕਦੇ ਮੈਟਾਕੋਗਨੀਸ਼ਨ ਕੀ ਹੁੰਦਾ। ਆਨਸਰ ਤੁਹਾਡਾ ਇਹ ਆਊਗਾ ਵੀ, ਠੀਕ ਹੈ। ਸੋਚ ਬਾਰੇ ਸੋਚਣਾ ਵੀ ਆਪਣੇ ਬਾਰੇ ਹੀ ਆਪ ਸੋਚਣਾ, ਠੀਕ ਹੈ, ਜੋ ਪਹਿਲਾਂ ਚੱਲ ਰਿਹਾ ਉਸੇ ਬਾਰੇ ਸੋਚਣਾ। ਚਲੋ ਵੀ, ਅਗਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ 14 ਨੰਬਰ। ਕੰਕਰੀਟ ਆਪਰੇਸ਼ਨਲ ਪੜਾਅ ਬਾਰੇ ਹੇਠ ਦਿੱਤਿਆਂ ਵਿੱਚੋਂ ਕਿਹੜਾ ਸਹੀ ਹੈ ਵੀ? ਕੰਕਰੀਟ ਬਾਰੇ ਕਿਹੜਾ ਸਹੀ ਹੋਊਗਾ ਇਹਨਾਂ ਚੋਂ? ਤਾਂ ਆਨਸਰ ਠੋਸ ਵਾਲਾ ਹੀ ਆਉਣਾ, ਬੀ ਆਨਸਰ ਹੋਊਗਾ। ਬੱਚਿਆਂ ਵਿੱਚ ਵਸਤੂਆਂ ਦੀ ਠੋਸ ਅਤੇ ਮਾਨਸਿਕ ਆਪਰੇਸ਼ਨ ਕਰ ਸਕਦੇ ਆ, ਆਨਸਰ ਬੀ ਆਊਗਾ ਵੀ। ਨੈਕਸਟ, ਫਾਰਮਲ ਆਪਰੇਸ਼ਨ ਪੜਾਅ ਦੀ ਕਿਹੜੀ ਵਿਸ਼ੇਸ਼ਤਾ ਨਹੀਂ ਹੈ ਵੀ? ਫਾਰਮਲ ਆਪਰੇਸ਼ਨ ਪੜਾਅ ਦੀ ਕਿਹੜੀ ਵਿਸ਼ੇਸ਼ਤਾ ਨਹੀਂ ਹੈ? ਫਾਰਮਲ ਰਸਮੀ, ਅਮੂਰਤ ਸੋਚ 'ਚ ਹੁੰਦੀ ਹੈ। ਇਹ ਆਨਸਰ ਤੁਹਾਡਾ ਸਹੀ ਹੈ, ਇਹਨਾਂ ਨੇ ਗਲਤ ਪੁੱਛਿਆ। ਕਲਪਨਾਤਮਕ ਵੀ ਹੁੰਦਾ ਹੈ, ਈਗੋਸੈਂਟਰਿਕ ਨਹੀਂ ਹੁੰਦਾ। ਆਨਸਰ ਤੁਹਾਡਾ ਸੀ ਆਊਗਾ ਇਹਦਾ, ਗਲਤ ਪੁੱਛਿਆ ਸੀ ਇਹਨਾਂ ਨੇ। ਅਗਲਾ ਪ੍ਰਸ਼ਨ ਵੀ, ਪਿਆਜੇ ਦਾ ਸਿਧਾਂਤ ਜ਼ੋਰ ਦਿੰਦਾ ਹੈ। ਪਿਆਜੇ ਦਾ ਸਿਧਾਂਤ ਕਿੱਥੇ ਜ਼ੋਰ ਦਿੰਦਾ ਹੈ? ਪ੍ਰਸ਼ਨ ਦਾ ਆਨਸਰ ਕਰ ਦਿਓ। ਪਿਆਜੇ ਦਾ ਸਿਧਾਂਤ ਜ਼ੋਰ ਦਿੰਦਾ ਹੈ, ਕਹਿੰਦੇ ਕੁਦਰਤ ਨਾਲ, ਕੁਦਰਤ ਦੀ ਤਰਜੀਹ ਤੇ, ਜਾਂ ਫਿਰ ਕਹਿ ਸਕਦੇ ਨੇਚਰ ਓਵਰ ਨਿਊ, ਹਾਂ, ਨਿਊਟਰ ਔਰ ਨੇਚਰ, ਠੀਕ ਹੈ, ਨੇਚਰ ਔਰ ਨਿਊਟਰ। ਉਸ ਤੋਂ ਬਾਅਦ ਵੀ ਜਾਂ ਦੋਵੇਂ ਹੀ ਹੈ, ਕੁਦਰਤ ਤੇ ਪਾਲਣ ਪੋਸ਼ਣ, ਇਹਦਾ ਮਤਲਬ ਇਹ ਹੁੰਦਾ, ਠੀਕ ਹੈ, ਨਿਊਟਰ ਦਾ ਮਤਲਬ ਪਾਲਣ ਪੋਸ਼ਣ ਹੁੰਦਾ, ਜਾਂ ਫਿਰ ਨਾਈਦਰ ਨੇਚਰ ਨਾਈਦਰ ਨਿਊਟਰ। ਸੋ ਆਨਸਰ ਕੀ ਆਉਣਾ ਵੀ? 16 ਦਾ ਆਨਸਰ ਕੀ ਆਉਣਾ? ਆਨਸਰ ਤੁਹਾਡਾ ਬਿਲਕੁਲ ਆਊਗਾ ਸੀ ਆਨਸਰ ਆਊਗਾ ਵੀ ਦੋਵਾਂ ਤੇ ਹੀ ਜਿਹੜਾ ਜ਼ੋਰ ਦਿੰਦਾ ਜੀਨ ਪਿਆਜੇ ਦਾ ਸਿਧਾਂਤ, ਪਾਲਣ ਪੋਸ਼ਣ ਤੇ ਵੀ ਕੁਦਰਤ ਤੇ ਵੀ। ਨੈਕਸਟ ਵੀ ਬੱਚਾ ਪਾਲਣ ਪੋਸ਼ਣ ਦੁਆਰਾ ਤੇ ਕੁਦਰਤ ਦੁਆਰਾ ਦੋਨਾਂ ਦੁਆਰਾ ਸਿੱਖ ਰਿਹਾ। ਚਲੋ ਅਗਲਾ ਪ੍ਰਸ਼ਨ ਵੀ ਤੁਹਾਡੀ ਸਕਰੀਨ ਤੇ ਆ। ਕਿਹੜਾ ਪੜਾਅ ਪ੍ਰਤੀਕਾਤਮਕ ਖੇਡ ਦਾ ਵਿਕਾਸ ਨਾਲ ਜੁੜਿਆ ਹੈ ਵੀ? ਕਿਹੜਾ ਪੜਾਅ ਪ੍ਰਤੀਕਾਤਮਕ ਖੇਡ ਦੇ ਵਿਕਾਸ ਨਾਲ ਜੁੜਿਆ ਹੈ? ਪ੍ਰਸ਼ਨ ਨੰਬਰ 17 ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਰਹਿਣਾ ਵੀ? 17 ਦਾ ਆਨਸਰ ਕਰੋ ਜਲਦੀ ਜਲਦੀ ਵੀ, 17 ਦਾ ਆਨਸਰ ਕਰ ਦਿਓ, ਕੀ ਰਹਿਣਾ? 17 ਦਾ ਆਨਸਰ ਵੀ, 17 ਦਾ ਆਨਸਰ ਕੀ ਰਹਿਣਾ? ਪ੍ਰਤੀਕਾਤਮਕ ਖੇਡ ਨਾਲ ਜੁੜਿਆ ਹੈ, ਸਿੰਬੋਲਿਕ ਪਲੇ, ਜਿੱਥੇ ਬੱਚਾ ਚਿੰਨ੍ਹਾਂ ਰਾਹੀਂ ਸਿੱਖਦਾ ਹੈ, ਤਾਂ ਕਿਹੜੀ ਸਟੇਜ ਆ ਵੀ? ਆਨਸਰ ਤੁਹਾਡਾ ਕੀ ਆਉਣਾ? ਆਨਸਰ ਤੁਹਾਡਾ ਬੀ ਆਉਣਾ, ਪ੍ਰੀ ਆਪਰੇਸ਼ਨਲ ਦੇ ਵਿੱਚ ਬੱਚਾ ਪ੍ਰਤੀਕਾਤਮਕ ਖੇਡ ਕਰਦਾ ਵੀ, ਠੀਕ ਹੈ, ਆਨਸਰ ਤੁਹਾਡਾ ਬੀ ਆਉਣਾ। ਨੈਕਸਟ ਅਗਲਾ ਪ੍ਰਸ਼ਨ ਵੀ, ਕਹਿੰਦੇ ਪਿਆਜੇ ਦਾ ਇਕੁਇਲਿਬ੍ਰੇਸ਼ਨ ਦੀ ਸਭ ਤੋਂ ਵਧੀਆ ਵਿਆਖਿਆ ਕੀ ਹੈ ਵੀ? ਪਿਆਜੇ ਦੇ ਐਕੁਇਲਿਬ੍ਰੇਸ਼ਨ ਦੀ ਸਭ ਤੋਂ ਵਧੀਆ ਵਿਆਖਿਆ ਕੀ ਹੈ? ਜਿਹੜਾ ਐਕੁਇਲਿਬ੍ਰੇਸ਼ਨ ਦੀ ਗੱਲ ਕਰਦਾ, ਇਹਦਾ ਮਤਲਬ ਕੀ ਹੈ ਵੀ? ਕਹਿੰਦੇ ਅਸਿਮੀਲੇਸ਼ਨ ਤੇ ਅਕੋਮੋਡੇਸ਼ਨ ਦੇ ਵਿਚਕਾਰ ਸੰਤੁਲਨ ਬਣਾਉਣਾ ਹੈ, ਜਾਂ ਪੁਰਾਣੀ ਜਾਣਕਾਰੀ ਭੁੱਲ ਜਾਣਾ, ਦੁਹਰਾਓ ਰਾਹੀਂ ਸਿੱਖਣਾ, ਜਾਂ ਨਵੀਂ ਜਾਣਕਾਰੀ ਨੂੰ ਨਜ਼ਰਅੰਦਾਜ਼ ਕਰਨਾ। ਐਕੁਇਲਿਬ੍ਰੇਸ਼ਨ ਦਾ ਮਤਲਬ ਹੁੰਦਾ ਸੰਤੁਲਨ ਕਰਨਾ। ਸੋ ਇਹਦਾ ਰਾਈਟ ਆਨਸਰ ਕੀ ਆਉਣਾ ਵੀ? ਆਨਸਰ ਤੁਹਾਡਾ ਏ ਆਉਣਾ, ਇਹ 'ਚ ਲਿਖਿਆ ਪਿਆ ਸੀ ਸੰਤੁਲਨ ਕਰਨਾ, ਆ ਪਿਆ ਆਨਸਰ ਤੁਹਾਡਾ ਏ, ਖਤਮ ਕਹਾਣੀ। ਅਗਲਾ ਪ੍ਰਸ਼ਨ ਵੀ, ਕਹਿੰਦੇ ਪਿਆਜੇ ਦੇ ਪੜਾਅ ਬਾਰੇ ਹੇਠ ਦਿੱਤਿਆਂ ਵਿੱਚੋਂ ਕਿਹੜਾ ਗਲਤ ਹੈ ਵੀ? ਪਿਆਜੇ ਦੇ ਸਿਧਾਂਤ ਬਾਰੇ ਕਿਹੜੀ ਚੀਜ਼ ਦਾ ਜੋ ਗਲਤ ਹੈ? ਕਹਿੰਦੇ ਇੱਕ ਨਿਸ਼ਚਿਤ ਕ੍ਰਮ ਵਿੱਚ ਆਉਂਦੇ ਆ, ਬਿਲਕੁਲ ਸਹੀ ਹੈ, ਪਹਿਲੀ ਗੱਲ ਤਾਂ ਸਹੀ, ਇਹਨਾਂ ਨੇ ਗਲਤ ਪੁੱਛਿਆ। ਦੂਸਰੀ ਗੱਲ, ਹਰ ਪੜਾਅ ਕਹਿੰਦੇ ਪਿਛਲੇ ਉੱਤੇ ਆਧਾਰਿਤ ਹੁੰਦਾ ਹੈ, ਚਲੋ ਇਹ ਵੀ ਗੱਲ ਲਗਭਗ ਸਹੀ ਜਾਪ ਰਹੀ ਹੈ। ਕਹਿੰਦੇ ਸਾਰੇ ਬੱਚੇ ਇੱਕੋ ਉਮਰ ਤੇ ਫਾਰਮਲ ਆਪਰੇਸ਼ਨ ਪੜਾਅ ਵਿੱਚ ਪਹੁੰਚਦੇ ਆ, ਇਹ ਦੇਖ ਲੈਂਦੇ ਆ। ਚਲੋ ਕਹਿੰਦੇ ਗਿਆਨਾਤਮਕ ਵਿਕਾਸ ਗੁਣਾਤਮਕ ਬਦਲਾਅ ਲਿਆਉਂਦਾ ਹੈ। ਬਹੁਤ ਸੋਹਣਾ ਪ੍ਰਸ਼ਨ ਹੈ, ਲੈ ਇਹਦਾ ਆਨਸਰ ਚਲੋ ਮੈਂ ਤੁਹਾਨੂੰ ਕਰਨ ਵਾਸਤੇ ਦਿੰਦਾ, ਤੁਸੀਂ ਕਰੋ। ਹਾਂ, ਤੁਸੀਂ ਕਰੋ ਆਨਸਰ, ਕੋਈ ਗੱਲ ਨਹੀਂ, ਜਲਦੀ ਜਲਦੀ ਤੁਹਾਨੂੰ ਆਨਸਰ ਕਰਨ ਵਾਸਤੇ ਦੇ ਰਿਹਾ ਮੈਂ ਇਹਦਾ, ਕਰੋ ਜੇਕਰ ਤੁਹਾਡੇ ਤੋਂ ਹੋ ਰਿਹਾ ਵੀ, ਕਿਉਂਕਿ ਤੁਹਾਡਾ ਇੰਟਰਸਟ ਤਾਂ ਹੈ ਨਹੀਂ ਟੌਪਿਕ ਵਾਈਜ਼ ਕਰਨ ਦੇ ਵਿੱਚ ਨਾ, ਤੇ ਕੱਲ ਨੂੰ ਮਿਕਸਡ ਕਲਾਸ ਕਰਾਂਗੇ ਆਪਾਂ। ਜਲਦੀ ਜਲਦੀ ਵੀ।
ਕਿਉਂਕਿ ਇੰਟਰਸਟ ਦਾ ਇੱਥੋਂ ਪਤਾ ਲੱਗਦਾ ਨਾ ਸਟੂਡੈਂਟ ਵੀ ਇੰਟਰਸਟ ਕਲਾਸ 'ਚ ਹੈ ਜਾਂ ਨਹੀਂ ਹੈ, ਕਿਉਂਕਿ 19 ਜਣੇ ਤੁਸੀਂ ਵਾਚ ਕਰੋ, ਲਾਈਕ 13 ਦਾ, ਠੀਕ ਹੈ। ਲਾਈਕ ਸਿਰਫ 13 ਜਣਿਆਂ ਨੇ ਕੀਤਾ ਤੇ 19 ਜਣੇ ਵਾਚ ਕਰ ਰਹੇ ਹੋ, ਇਸ ਤੋਂ ਪਤਾ ਲੱਗਦਾ ਵੀ ਇੰਟਰਸਟ ਨਹੀਂ ਹੈ। ਚਲੋ, ਆਨਸਰ ਤੁਹਾਡਾ ਵੀ ਸੀ ਆਉਣਾ। ਸਾਰੇ ਬੱਚੇ ਇੱਕੋ ਉਮਰ ਦੇ ਫਾਰਮਲ ਆਪਰੇਸ਼ਨ ਪੜਾਅ ਵਿੱਚ ਪਹੁੰਚਦੇ ਹਨ, ਠੀਕ ਹੈ ਵੀ। ਦੇਖੋ, ਇੱਕ ਚੀਜ਼ ਮੈਨੂੰ ਹੁਣ ਪਤਾ ਲੱਗ ਰਹੀ, ਮੇਰੇ ਦਿਮਾਗ 'ਚ ਗੱਲ ਆ ਰਹੀ ਹੈ ਵੀ ਯਾਰ ਜਿੱਥੇ ਗਿਆਨ ਮਿਲਦਾ ਉੱਥੇ ਕੋਈ ਨਹੀਂ ਰੁਕਦਾ, ਜਿੱਥੇ ਕੁਝ ਚੰਗੀ ਚੀਜ਼ ਉੱਥੇ ਕੁਝ ਨਹੀਂ ਮਿਲਦਾ। ਜਿੱਥੇ ਇਸ ਤਰ੍ਹਾਂ ਦੀਆਂ ਵੀਡੀਓ ਮਿਲਣ ਵੀ ਵੀਡੀਓ ਦੇ ਟਾਈਟਲ ਤੇ ਕੁਝ ਹੋਰ ਲਿਖਿਆ ਹੋਵੇ ਤੇ ਵਿੱਚੋਂ ਕੁਝ ਹੋਰ ਹੋਵੇ, ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਹਾਨੂੰ ਪੂਰਾ ਹਲਾ ਲਲਾ ਕਰੀ ਜਾਵੇ, ਐਂਡ ਤੇ ਜਾ ਕੇ ਕੋਰਸ ਵੇਚਿਆ ਜਾਵੇ, ਹਨਾ, ਤਾਂ ਉਹੀ ਜਿਹੀਆਂ ਚੀਜ਼ਾਂ ਨੂੰ ਬਹੁਤ ਦੇਖਦੇ ਆ ਸਟੂਡੈਂਟ ਵੀ। ਆਪਾਂ ਨੂੰ ਵੀ ਲਗਭਗ ਉਹੀ ਜਿਹਾ ਸਿਸਟਮ ਮਿਲਾ ਕਰਨਾ ਪੈਣਾ, ਜਿਵੇਂ ਕਹਿੰਦੇ ਵੀ ਸਮਾਜ ਦੇ ਹਿਸਾਬ ਨਾਲ ਹੀ ਚੱਲਣਾ ਪੈਣਾ, ਠੀਕ ਹੈ। ਤਾਂ ਇਸ ਲਈ ਵੀ ਆਪਾਂ ਵੀ ਮਿਕਸਡ ਪ੍ਰਸ਼ਨ ਹੀ ਕਰਾ ਦਿਆ ਕਰਾਂਗੇ ਕੱਲ ਤੋਂ, ਤੇ ਬਾਹਲੇ ਜਿਵੇਂ ਸਮਾਰਟ ਬਣਨ ਦੀ ਆਪਾਂ ਨੂੰ ਵੀ ਜ਼ਰੂਰਤ ਨਹੀਂ ਹੈਗੀ। ਕਹਿੰਦੇ ਵੀ ਜਿਵੇਂ ਚੱਲਦੇ ਆ ਉਵੇਂ ਚੱਲਣਾ ਪੈਣਾ, ਹਨਾ, ਜਿਵੇਂ ਸਮਾਜ ਚੱਲਦਾ ਉਵੇਂ ਆਪਾਂ ਨੂੰ ਚੱਲਣਾ ਪੈਣਾ। ਚਲੋ ਕੋਈ ਗੱਲ ਨਹੀਂ ਵੀ। ਸੋ ਇਹਦਾ ਆਨਸਰ ਕੀ ਆਉਣਾ ਵੀ? ਇਹਦਾ ਆਨਸਰ ਕੀ ਹੋਣਾ? ਆਨਸਰ ਤੁਹਾਡਾ ਸੀ ਆ ਗਿਆ ਸੀ, ਬਿਲਕੁਲ ਸਹੀ ਆ। ਅਗਲਾ, ਪਿਆਜੇ ਦੇ ਸਿਧਾਂਤ ਤੇ ਪ੍ਰਭਾਵ ਪਾਇਆ ਗਿਆ ਵੀ, ਪਿਆਜੇ ਦੇ ਸਿਧਾਂਤ ਨੇ ਪ੍ਰਭਾਵ ਪਾਇਆ ਹੈ। ਇਹ ਆਨਸਰ ਬੀ ਹੋਊਗਾ, ਸੀ ਹੋਊਗਾ, ਡੀ, ਚਾਰ ਆਪਸ਼ਨ ਹੈਗੀਆਂ ਵੀ। ਕੀ ਪ੍ਰਭਾਵ ਪਾਇਆ ਉਹਨੇ? ਸਿੱਖਿਆ ਤੇ ਪਾਠਨ ਵਿਧੀਆਂ ਦਾ, ਸਿਰਫ ਮਨੋਵਿਗਿਆਨ ਦਾ, ਸਿਰਫ ਜੈਵ ਵਿਗਿਆਨ ਦਾ, ਜਾਂ ਉਪਰੋਕਤ ਚ ਕੋਈ ਨਹੀਂ। ਆਨਸਰ ਤੁਹਾਡਾ ਆਉਣਾ ਵੀ ਇਹ ਆਨਸਰ ਬਿਲਕੁਲ ਰਹੇਗਾ। ਸਿੱਖਿਆ ਤੇ ਪਠਨ ਵਿਧੀਆਂ ਬਾਰੇ, ਐਜੂਕੇਸ਼ਨ ਐਂਡ ਟੀਚਿੰਗ ਮੈਥਡ ਤੇ ਪ੍ਰਭਾਵ ਪਾਇਆ ਪਿਆਜੇ ਦੀਆਂ ਵਿਧੀਆਂ ਨੇ, ਠੀਕ ਹੈ। ਸਿਰਫ ਮਨੋਵਿਗਿਆਨ ਇਹਦਾ ਆਨਸਰ ਨਹੀਂ ਹੋਣਾ, ਜੈਵ ਵਿਗਿਆਨ ਵੀ ਨਾ, ਤੇ ਆਨਸਰ ਤੁਹਾਡਾ ਇਹ ਬਿਲਕੁਲ ਸਹੀ ਹੋਊਗਾ, ਠੀਕ ਹੈ ਵੀ। ਓਕੇ, ਚਲੋ ਧੰਨਵਾਦ। ਆ ਕੋਰਸ ਹੈਗੇ ਨਵੇਂ ਲਾਂਚ ਕੀਤੇ ਆ ਵੀ, ਜਿਨ੍ਹਾਂ ਨੂੰ ਵਧੀਆ ਲੱਗਦੇ ਲੈ ਸਕਦੇ ਹੋ, ਕਿਉਂਕਿ ਵੈਸੇ ਇਹਨਾਂ 'ਚ ਕਰਵਾਉਂਦੇ ਕਰਵਾਉਂਦੇ ਤਾਂ ਆਪਾਂ ਕੁਝ ਹੈ ਹੀ ਨਹੀਂ। ਤੇ SST ਦੇ 200 ਸਟੂਡੈਂਟ ਲਗਭਗ ਇਸ ਵਾਰ ਪਾਸ ਹੋ ਗਏ ਕੱਲੀ SST ਦੇ। ਜੇ ਆਪਾਂ ਸਾਇੰਸ ਦੇ ਕਰਵਾਉਂਦੇ ਹੁੰਦੇ ਤਾਂ 200 ਉਹਦੇ ਹੋ ਜਾਂਦੇ ਸੀ ਆਪਣੇ। ਜੇ ਆਪਾਂ ਮੈਥ ਦਾ ਸਾਇੰਸ ਮੈਥ ਵਾਲਾ ਕਰਵਾਉਂਦੇ 200 ਉਹਦੇ ਹੋ ਜਾਣੇ ਸੀ। ਜੇ ਆਪਾਂ PETT paper 1 ਵਾਲਾ ਆਪਾਂ ਪ੍ਰੋਪਰ ਕਰਾਉਂਦੇ ਹੁੰਦੇ, ਆਪਣੇ 300-400 ਉਹਦੇ ਹੋ ਜਾਣੇ ਸੀ, ਠੀਕ ਹੈ। ਜੇ ਆਪਾਂ ਬਾਕੀ ਆਰਟ ਐਂਡ ਕਰਾਫਟ ਜਾਂ ਕੋਈ ਹੋਰ ਨਵੇਂ ਸਬਜੈਕਟ ਜੇ ਉਹਨਾਂ ਦੇ ਕਰਵਾਉਂਦੇ ਹੋਣੇ ਤਾਂ ਆਪਣੇ ਉਹਨਾਂ ਦੇ ਵੀ ਹੋ ਜਾਣੇ ਸੀ। ਕਹਿਣ ਦਾ ਮਤਲਬ ਆਪਾਂ ਵੀ ਉਹ ਕਹਿ ਸਕਦੇ ਸੀ ਵੀ ਆਪਣੇ 1500 ਪਲੱਸ ਹੋ ਗਏ, ਵੀ ਆਪਣੇ 1500 ਸਟੂਡੈਂਟ ਪਾਸ ਹੋ ਗਏ PSTET 'ਚ, ਪਰ ਆਪਾਂ ਕਹਿੰਦੇ ਨਹੀਂ ਵੀ ਆਪਾਂ ਸਿਰਫ SST ਦੀ ਹੀ ਕਰਵਾਉਂਦੇ ਹਾਂ ਤੇ SST ਦੇ ਆਪਣੇ 200 ਪਲੱਸ ਹੋ ਗਏ ਵੀ, ਠੀਕ ਹੈ, ਇਹ ਆਹ ਕੋਰਸਾਂ ਦੇ ਨਾਲ, ਠੀਕ ਹੈ। ਬਾਕੀ ਕੋਰਸ ਲੈਣੇ ਜਾਂ ਨਹੀਂ ਲੈਣੇ ਉਹ ਤੁਹਾਡੀ ਇੱਛਾ ਹੈਗੀ ਆ, ਆਪਾਂ ਦੱਸ ਸਕਦੇ ਆ, ਆਪਾਂ ਦੱਸ ਪਾ ਸਕਦੇ ਆ ਵੀ ਤੁਸੀਂ ਕਿਹੜੇ ਰਾਹ ਜਾਣਾ ਹੈ। ਰਾਹ ਚੁਣਨਾ ਤੁਸੀਂ ਹੈ, ਤੁਹਾਨੂੰ ਰਾਹ ਤੇ ਚੜਾ ਨਹੀਂ ਸਕਦੇ। ਰਾਹ ਦੀ ਦੱਸ ਪਾ ਸਕਦੇ ਆ ਤੇ ਰਾਹ ਤੇ ਚੜਾ ਨਹੀਂ ਸਕਦੇ, ਠੀਕ ਹੈ, ਉਹ ਤੁਹਾਡੀ ਇੱਛਾ ਵੀ। ਚਲੋ, ਆ ਤੁਹਾਡੇ ਸਾਹਮਣੇ ਐਪ ਹੈ, ਇਸ ਐਪ ਦੇ ਉੱਪਰ ਹੀ ਕੋਰਸ ਮਿਲਦੇ, ਇਹਨਾਂ ਦੇ ਵਿੱਚ ਸਾਰੀ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ, ਠੀਕ ਹੈ ਵੀ। ਇਹ ਨੰਬਰ ਹੋਊਗਾ 9878731752, ਇਸ ਨੰਬਰ ਤੇ ਤੁਸੀਂ WhatsApp message ਕਰਕੇ ਜਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ, ਠੀਕ ਹੈ। ਤੇ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਇਹ ਸਾਰੀਆਂ ਚੀਜ਼ਾਂ ਲਿਖ ਕੇ ਭੇਜ ਦਿਓ। ਮਾਸਟਰ ਕੇਡਰ SST Punjabi ਦੀ ਤਿਆਰੀ ਕਰੋ ਤਾਂ ਵੀ ਜੁੜ ਸਕਦੇ ਹੋ, ਟੈਲੀਗ੍ਰਾਮ ਨਾਲ ਵੀ ਜੁੜ ਸਕਦੇ ਹੋ, ਠੀਕ ਹੈ ਵੀ। ਅੱਜ ਦੀ ਕਲਾਸ ਇਹੀ ਸੀ, ਵਧੀਆ ਲੱਗਿਆ ਤਾਂ ਲਾਈਕ ਕਰਿਓ, ਨਹੀਂ ਵਧੀਆ ਲੱਗਿਆ ਤਾਂ ਤੁਹਾਨੂੰ ਡਿਸਲਾਈਕ ਦਾ ਬਟਨ ਦਿੱਤਾ ਹੈਗਾ ਵੀ, ਇੱਛਾ ਤੁਹਾਡੀ ਹੈਗੀ ਆ। ਧੰਨਵਾਦ, thank you, take care, bye bye, good night. ਕੋਈ ਤੁਹਾਡਾ ਸਵਾਲ ਜਵਾਬ ਹੈਗਾ ਤਾਂ WhatsApp ਤੇ ਮੈਸੇਜ ਜ਼ਰੂਰ ਕਰ ਸਕਦੇ ਹੋ। ਹਾਂ, ਕੱਲ ਨੂੰ ਕਲਾਸ ਲੱਗੇਗੀ ਵੀ, ਠੀਕ ਹੈ, ਬਿਲਕੁਲ ਲੱਗੂਗੀ ਕਲਾਸ, ਇਸੇ ਟਾਈਮ 8:30 ਕਲਾਸ ਕਰਾਂਗੇ।
ਪਰ ਮਿਕਸਡ ਕਰਾਂਗੇ, ਕਿਉਂਕਿ ਟੌਪਿਕ ਵਾਈਜ਼ ਕਰਨ ਦਾ ਫਾਇਦਾ ਨਹੀਂ। ਟੌਪਿਕ ਵਾਈਜ਼ ਯਾਰ ਸਟੂਡੈਂਟ ਜੁੜ ਨਹੀਂ ਰਹੇ, ਕੋਈ ਦੇਖਣਾ ਹੀ ਨਹੀਂ ਚਾਹੁੰਦਾ ਵੀ ਇੱਕ ਅਸੀਂ, ਕਿਉਂਕਿ ਹਰੇਕ ਨੂੰ ਐਂ ਲੱਗਦਾ ਵੀ ਯਾਰ ਮੈਂ ਜੀਨ ਪਿਆਜੇ ਤੋਂ ਮੈਨੂੰ ਆਉਂਦਾ, ਜੀਨ ਪਿਆਜੇ ਕਿੱਡੀ ਗੱਲ ਆ। ਕਿਉਂਕਿ ਜਿਨ੍ਹਾਂ ਨੇ ਪਿੱਛੇ ਪੇਪਰ ਪਾਸ ਕੀਤਾ ਹੋਇਆ ਨਾ, ਮਤਲਬ ਪਾਸ ਨਹੀਂ ਕੀਤਾ, ਜਿਹੜੇ 8-8 ਸਾਲਾਂ ਤੋਂ ਬੈਠੇ ਆ, 9-9 ਸਾਲਾਂ ਤੋਂ, ਉਹ ਆਖਦੇ ਹੁਣ ਇਸ ਤਾਂ ਜੀਨ ਪਿਆਜੇ ਬਾਹਲੇ ਵਾਰੀ ਪੜ੍ਹ ਲਿਆ, ਇਸ ਤਾਂ ਜੀਨ ਪਿਆਜੇ ਬਾਹਲੇ ਵਾਰੀ ਪੜ੍ਹ ਲਿਆ। ਵੀ ਫਿਰ ਬਾਹਲੇ ਵਾਰੀ ਪੜ੍ਹ ਲਿਆ ਕੀ ਹੋ ਗਿਆ? ਫਿਰ ਪਾਸ ਕਿਉਂ ਨਹੀਂ ਹੋਏ ਜੇ ਤੁਸੀਂ ਬਾਹਲੇ ਵਾਰੀ ਪੜ੍ਹ ਲਿਆ ਜੀਨ ਪਿਆਜੇ? ਠੀਕ ਹੈ, ਇਸ ਲਈ ਬਈ ਮੈਨੂੰ ਲੱਗਦਾ ਮਿਕਸਡ ਕਲਾਸਾਂ ਹੀ ਚਲਾਉਣੀਆਂ ਪੈਣਗੀਆਂ। ਤੇ ਜੀਨ ਪਿਆਜੇ ਤੋਂ ਬਹੁਤ ਸਾਰੇ ਅੱਕੇ ਪਏ ਹੋਣੇ। ਕੱਲ ਨੂੰ ਮੈਂ ਬਾਇਓਗੋਸਤੀ ਸ਼ੁਰੂ ਕਰ ਲਾਂ, ਫਿਰ ਆਖਣਗੇ ਸਾਨੂੰ ਤਾਂ ਬਾਇਓਗੋਸਤੀ ਵੀ ਆਉਂਦਾ। ਪਰਸੋਂ ਨੂੰ ਕੋਹਲਬਰਗ ਸ਼ੁਰੂ ਕਰ ਲਾਂਗੇ, ਆਖਣਗੇ ਸਾਨੂੰ ਤਾਂ ਉਹ ਵੀ ਆਉਂਦਾ। ਤੇ ਇਸ ਲਈ ਵੀ ਕੋਈ ਫਾਇਦਾ ਨਹੀਂ ਹੈ ਨਾ। ਤਾਂ ਆਪਾਂ ਮਿਕਸਡ ਪ੍ਰਸ਼ਨ ਹੀ ਕਰ ਲਿਆ ਕਰਾਂਗੇ, ਤੇ ਨਾਲੇ ਮੇਰਾ ਟਾਈਮ ਬਚੂ, ਨਾਲੇ ਤੁਹਾਡਾ ਬਚੂ, ਤੁਸੀਂ ਵੀ ਨਜ਼ਾਰੇ ਲਓਗੇ ਤੇ ਮੈਂ ਵੀ ਨਜ਼ਾਰੇ ਲੈਣਾ, ਹਨਾ। ਧੰਨਵਾਦ ਵੀ, thank you, take care, bye.